16 ਸਾਲ ਦੀ ਉਮਰ ਤੱਕ ਸਾਰੇ ਕੰਮ ਸਿੱਖ ਲਏ ਸੀ, ਪੜ੍ਹਾਈ ਵੀ ਔਰ ਨਾਲ ਨਾਲ ਕੰਮ ਵੀ। ਸਾਨੂੰ ਤਾਂ ਛੋਟੀ ਜਿਹੀ ਕੋਈ ਖੁਸ਼ੀ ਮਿਲ ਜੇ, ਅਸੀਂ ਉਹਦੇ ਵਿੱਚ ਬਹੁਤ ਜ਼ਿਆਦਾ ਖੁਸ਼ ਹੋ ਜਾਈਦਾ। ਮਜਬੂਰੀ ਹੀ ਬੰਦੇ ਤੋਂ ਚੰਗੇ ਕੰਮ ਤੇ ਮਜਬੂਰੀ ਹੀ ਮਾੜੇ ਕੰਮ ਕਰਾਉਂਦੀ ਆ। ਕੋਈ ਦੁੱਖ ਤਕਲੀਫ 'ਚ ਵੀ ਨਹੀਂ ਕੋਈ ਪੁੱਛਦਾ, ਹਨਾ। ਮੇਰੇ ਹਸਬੈਂਡ ਤੋਂ ਕਿਹਾ ਸੀ, ਕਹਿੰਦੇ ਰੱਖੜੀ ਬਣਾ ਜੀ ਮਾਮਾ ਜੀ ਦੀ ਬੇਟੀ ਤੋਂ, ਤੇ ਉਹ ਰੱਖੜੀ ਬਣਾਉਣ ਗਏ ਸੀ ਤੇ ਵਾਪਸ ਹੀ ਨਹੀਂ ਆਏ।
ਹਸਬੈਂਡ ਤੁਹਾਡੇ ਨਾਲ ਹੀ ਰਹਿੰਦੇ ਨੇ?
ਰਹਿੰਦੇ ਤਾਂ ਨਾਲ ਹੀ ਸੀ, ਪਰ ਹੁਣ ਨਹੀਂ ਨਾਲ ਰਹਿੰਦੇ। ਜੇ ਲੋਕਾਂ ਦੀਆਂ ਗੱਲਾਂ ਸੁਣ ਕੇ ਅੰਦਰ ਬਹਿ ਗਏ ਤਾਂ ਫਿਰ ਤਾਂ ਬਸ ਅੰਦਰ ਹੀ ਬੈਠੇ ਰਹਿ ਜਾਂਦੇ।
ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਕਾਫੀ ਦੇਖੀ ਹੋਵੇਗੀ, ਜਿਸ ਦੇ ਵਿੱਚ ਤਿੰਨ ਭੈਣਾਂ ਇੱਕ ਸੜਕ ਦੇ ਕਿਨਾਰੇ ਬਹਿ ਕੇ ਮੇਕਅਪ ਦਾ ਸਮਾਨ ਵੇਚਦੀਆਂ ਨੇ। ਇਹ ਸੋਸ਼ਲ ਮੀਡੀਆ ਤੇ ਵੀਡੀਓ ਕਾਫੀ ਵਾਇਰਲ ਹੋਈ ਸੀਗੀ। ਲੋਕਾਂ ਨੇ ਵੱਧ ਕੇ ਇਸ ਨੂੰ ਸ਼ੇਅਰ ਵੀ ਕੀਤਾ, ਪਿਆਰ ਵੀ ਬਹੁਤ ਦਿੱਤਾ ਲੋਕਾਂ ਨੇ, ਤਿੰਨਾਂ ਭੈਣਾਂ ਦੀ ਸਰਾਹਨਾ ਵੀ ਬਹੁਤ ਕੀਤੀ, ਪਰ ਕੁਝ ਨੇ ਅਜਿਹੇ ਕਮੈਂਟ ਕੀਤੇ ਜਿਸ ਦੇ ਨਾਲ ਇਹਨਾਂ ਦਾ ਦਿਲ ਵੀ ਕਾਫੀ ਦੁਖਿਆ। ਪਰ ਇਹਨਾਂ ਨੇ ਹਿੰਮਤ ਨਹੀਂ ਹਾਰੀ ਤੇ ਅੱਜ ਉਸ ਮੁਕਾਮ ਤੇ ਉੱਤੇ ਪਹੁੰਚੇ ਹੋਏ ਨੇ ਜਿਸ ਮੁਕਾਮ ਤੇ ਲੋਕੀ ਜਾਣ ਦੇ ਸੁਪਨੇ ਦੇਖਦੇ ਨੇ। ਸੜਕ ਤੋਂ ਉੱਠ ਕੇ ਦੁਕਾਨ ਸ਼ੁਰੂ ਕਰ ਲਈ ਹੈ। ਦੁਕਾਨ ਤਾਂ ਪਹਿਲਾਂ ਤੁਹਾਨੂੰ ਅਸੀਂ ਜ਼ਰੂਰ ਦਿਖਾਵਾਂਗੇ, ਪਰ ਉਸ ਤੋਂ ਪਹਿਲਾਂ ਦੋਨਾਂ ਭੈਣਾਂ ਨੂੰ ਦੇਖੋ। ਅੱਜ ਤੀਸਰੇ ਭੈਣ ਹੈ ਨਹੀਂ ਇੱਥੇ, ਪਰ ਦੋਨਾਂ ਦੀ ਸਮਾਈਲ ਦੇਖ ਕੇ ਤੁਸੀਂ ਵੀ ਖੁਸ਼ ਹੋ ਜਾਓਗੇ ਤੇ ਜਿਗਰਾ ਇਹਨਾਂ ਦਾ ਦੇਖ ਕੇ ਤਾਂ ਤੁਸੀਂ ਉਸ ਤੋਂ ਜ਼ਿਆਦਾ ਸੋਚੋਗੇ ਕਿ ਕਿੰਨਾ ਕੁ ਜਿਗਰਾ ਇਹਨਾਂ ਦੇ ਵਿੱਚ, ਕਿੰਨੀ ਕੁ ਹਿੰਮਤ ਹੈ ਕਿ ਛੋਟੇ ਪੈਰ ਤੋਂ ਕਦਮ ਜਿਹੜਾ ਹੈ ਉਹ ਪੁੱਟਿਆ ਤੇ ਹੁਣ ਇਸ ਥਾਂ ਤੇ ਉੱਤੇ ਪਹੁੰਚੇ ਹੋਏ ਨੇ। ਅਸੀਂ ਗੱਲਬਾਤ ਕਰਾਂਗੇ ਇਹਨਾਂ ਦੋਨਾਂ ਦੇ ਨਾਲ, ਇਹਨਾਂ ਦੀ ਜ਼ਿੰਦਗੀ ਬਾਰੇ ਵੀ ਤੁਹਾਨੂੰ ਦੱਸਾਂਗੇ, ਕਿਵੇਂ ਸ਼ੁਰੂਆਤ ਕੀਤੀ ਇਹਨਾਂ ਨੇ, ਇਸ ਲਾਈਫ ਨੂੰ ਕਿਵੇਂ ਜੀਣਾ ਸ਼ੁਰੂ ਕੀਤਾ। ਐਕਚੁਅਲ ਦੇ ਵਿੱਚ ਕਈ ਲੋਕ ਹੁੰਦੇ ਨੇ ਲਾਈਫ ਨੂੰ ਇੱਦਾਂ ਦੀ ਜਦੋਂ ਲਾਈਫ ਮਿਲਦੀ ਹੈ ਤਾਂ ਕਾਫੀ ਦੁਖੀ ਹੋ ਕੇ ਘਰ ਦੇ ਵਿੱਚ ਬਹਿ ਜਾਂਦੇ ਨੇ, ਪਰ ਜੋ ਇਹਨਾਂ ਨੇ ਲਾਈਫ ਨੂੰ ਹੁਣ ਇੰਜੋਏ ਕਰਨਾ, ਜੀਣਾ ਸ਼ੁਰੂ ਕੀਤਾ ਹੈ, ਉਹ ਤੁਸੀਂ ਵੀ ਕਰ ਸਕਦੇ ਹੋ। ਹੈਂਡੀਕੈਪ ਹਰ ਵਿਅਕਤੀ ਕਰ ਸਕਦਾ ਜੋ ਸੋਚਦਾ ਹੈ ਕਿ ਅਸੀਂ ਨਹੀਂ ਕਰ ਸਕਦੇ ਹਾਂ। ਗੱਲਬਾਤ ਅਸੀਂ ਕਰਾਂਗੇ। ਮੈਮ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ ਤੇ ਸ਼ੁਕਰੀਆ ਤੁਸੀਂ ਸਮਾਂ ਦਿੱਤਾ ਸਾਨੂੰ।
Thank you sir.
ਤੁਹਾਡਾ ਵੀ ਮੈਮ।
Thank you sir.
ਅੱਛਾ, ਮੈਂ ਖੁਸ਼ ਬੜਾ ਹੁੰਦਾ ਵਾਂ ਜਦੋਂ ਦੇਖਦਾ ਹੁੰਦਾ ਵਾਂ ਤੁਹਾਡੇ ਵਰਗੇ ਲੋਕ ਮੋਟੀਵੇਟ ਕਰਦੇ ਨੇ ਸਾਡੇ ਵਰਗੇ ਲੋਕਾਂ ਨੂੰ। ਸਾਡੇ ਵਰਗੇ ਲੋਕ ਜਿਹੜੇ ਇੱਕਦਮ ਵਧੀਆ ਹੁੰਦੇ ਨੇ, ਕਦੀ ਕਦੀ ਉਹ ਵੀ ਡੀਮੋਟੀਵੇਟ ਹੋ ਜਾਂਦੇ ਨੇ, ਯਾਰ ਰੱਬ ਨੇ ਕਿਆ ਲਾਈਫ ਦਿੱਤੀ ਹੈ, ਸਾਡੇ ਕੋਲ ਪੈਸਾ ਨਹੀਂ, ਸਾਡੇ ਕੋਲ ਇਹ ਨਹੀਂ, ਸਾਡੇ ਕੋਲ ਉਹ ਨਹੀਂ। ਪਰ ਤੁਸੀਂ ਬੜੇ ਖੁਸ਼ ਹੋ, ਤੁਸੀਂ ਇੰਨੇ ਹੈਪੀ ਹੋ, ਤੁਹਾਡੇ ਫੇਸ ਦੇ ਉੱਤੇ ਸਮਾਈਲ ਹੈ। ਇਹ ਸਮਾਈਲ ਕਿਵੇਂ ਆਉਂਦੀ ਹੈ ਜ਼ਰੂਰ?
ਸਮਾਈਲ ਤਾਂ ਬਸ ਅਸੀਂ ਆਪਣੇ ਕੰਮ ਨੂੰ ਲੈ ਕੇ ਖੁਸ਼ ਹੋ ਜਾਂਦੇ। ਸਾਨੂੰ ਤਾਂ ਛੋਟੀ ਜਿਹੀ ਕੋਈ ਖੁਸ਼ੀ ਮਿਲ ਜੇ, ਅਸੀਂ ਉਹਦੇ ਵਿੱਚ ਬਹੁਤ ਜ਼ਿਆਦਾ ਖੁਸ਼ ਹੋ ਜਾਈਦਾ ਕਿ ਸਾਨੂੰ ਬਹੁਤ ਵੱਡੀ ਖੁਸ਼ੀ ਮਿਲ ਗਈ ਆ। ਹੁਣ ਅੱਜ ਜਿੱਦਾਂ ਅਸੀਂ ਤੁਹਾਨੂੰ ਦੱਸਿਆ ਕਿ ਸਮਾਨ ਲੈ ਕੇ ਆਏ ਆਪਾਂ, ਉਹ ਲਗਾ ਰਹੇ ਸੀਗੇ ਤੇ ਸਾਨੂੰ ਬਸ ਇਹੀ ਦੇਖ ਦੇਖ ਕੇ ਖੁਸ਼ੀ ਹੋਈ ਜਾਂਦੀ ਕਿ ਸਾਡੇ ਕੋਲ ਸਮਾਨ ਆ ਗਿਆ ਤੇ ਸਾਡੀ ਸ਼ੋਪ ਸਹੀ ਲੱਗਦੀ ਪਈ ਆ।
ਬਿਲਕੁਲ। ਕਿਵੇਂ ਖੁਸ਼ੀ, ਕਿਉਂਕਿ ਅੱਜ ਤਾਂ ਬੜਾ ਵੱਡਾ ਦਿਨ ਹੈ, ਅੱਜ ਪੂਰਾ ਸਮਾਨ ਨਾ ਤੁਹਾਡੀ ਦੁਕਾਨ ਜਿਹੜੀ ਸੱਜ ਜਾਵੇਗੀ ਤੇ ਲੋਕਾਂ ਦੇ ਲਈ ਖੁੱਲ ਜਾਵੇਗੀ। ਕਿੱਥੇ ਤੁਸੀਂ ਸੜਕ ਦੇ ਉੱਤੇ ਲਾਉਂਦੇ ਸੀਗੇ ਤੇ ਹੁਣ ਦੁਕਾਨ ਤੇ ਆ ਗਏ ਹੋ, ਕਿੰਨੀ ਕੁ ਖੁਸ਼ੀ ਹੁੰਦੀ ਹੈ?
ਖੁਸ਼ੀ ਬਹੁਤ ਜ਼ਿਆਦਾ ਹੁੰਦੀ ਹੈ ਕਿ ਸ਼ੁਕਰ ਹੈ ਰੱਬ ਦਾ ਕਿ ਸਾਡੀ ਵੀ ਆਪਣੀ ਦੁਕਾਨ ਹੋਈ ਹੈ ਨਾ। ਬੇਸ਼ੱਕ ਰੈਂਟ 'ਤੇ ਆ, ਰੱਬ ਇੰਨੀ ਮਿਹਰ ਕਰੇ ਕਿ ਕਦੀ ਆਪਣੀ ਦੁਕਾਨ ਵੀ ਹੋਵੇ। ਹਜੇ ਤਾਂ ਰੱਬ ਨੇ ਰੈਂਟ 'ਤੇ ਹੀ ਦਿੱਤੀ ਆ। ਚਲੋ ਫਿਰ ਵੀ ਬਹੁਤ ਖੁਸ਼ੀ ਆ ਕਿ ਸ਼ੋਪ ਤਾਂ ਹੈ, ਕਿਉਂਕਿ ਉੱਥੇ ਸਮਾਨ ਲਗਾਉਣਾ ਬਹੁਤ ਮੁਸ਼ਕਿਲ ਸੀਗਾ। ਸਮਾਨ ਲਗਾਉਣ ਨੂੰ ਕਾਫੀ ਟਾਈਮ ਲੱਗ ਜਾਂਦਾ ਸੀ, ਸ਼ਾਮ ਨੂੰ ਵੀ ਸਾਨੂੰ ਜਲਦੀ ਇਕੱਠਾ ਕਰਨਾ ਪੈਂਦਾ ਸੀ, ਤਰੇਲ ਪੈਣ ਲੱਗ ਜਾਂਦੀ ਸੀ, ਫਿਰ ਸਮਾਨ ਖਰਾਬ ਹੁੰਦਾ ਸੀਗਾ। ਇਸ ਲਈ ਕਿ ਹੁਣ ਬਹੁਤ ਖੁਸ਼ੀ ਆ ਕਿ ਚਲੋ ਇੱਥੇ ਆਉਣਾ, ਆ ਕੇ ਬੈਗ ਮਤਲਬ ਸਫਾਈ ਕਰਕੇ ਫਿਰ ਬੈਠ ਜਾਣਾ, ਕਸਟਮਰ ਅਟੈਂਡ ਕਰਨੇ, ਸ਼ਾਮ ਨੂੰ ਚਲੇ ਜਾਣਾ। ਹੁਣ ਇਹੋ ਜਿਹੀ ਕੋਈ ਟੈਨਸ਼ਨ ਨਹੀਂ ਆ। ਹਾਂਜੀ।
ਅੱਛਾ, ਮੈਂ ਪਹਿਲਾਂ ਸੋਸ਼ਲ ਮੀਡੀਆ ਦੇ ਉੱਤੇ ਤੁਹਾਡੀ ਵੀਡੀਓ ਦੇਖੀ, ਲੋਕਾਂ ਨੇ ਵੀ ਬੜੀ ਤੇਰੀ ਦੇਖੀ ਹੈ, ਬੜੀ ਤੁਸੀਂ ਮਿਹਨਤ ਮਾਰੀ, ਬੜੀ ਲੋਕਾਂ ਦੇ ਅੱਗੇ ਇੱਕ ਤੁਸੀਂ ਜਿਹੜਾ ਹੈਗਾ ਇੱਕ ਹੀਰੋ ਬਣ ਕੇ ਨਿਕਲ ਕੇ ਆਏ ਹੋ ਕਿ ਹੈਂਡੀਕੈਪ ਹੋਣਾ ਇਹ ਨਹੀਂ ਹੈਗਾ ਕਿ ਜ਼ਿੰਦਗੀ ਜੀਣਾ ਬੰਦ ਕਰ ਦਈਏ। ਇਹ ਕਿਵੇਂ ਸ਼ੁਰੂਆਤ ਕਿਵੇਂ ਕੀਤੀ ਤੁਸੀਂ, ਕਿਵੇਂ ਤੁਹਾਡੇ ਮਨ ਦੇ ਵਿੱਚ ਖਿਆਲ ਆਇਆ ਕਿ ਅਸੀਂ ਜਾ ਕੇ ਸੜਕ ਦੇ ਉੱਤੇ ਤਿੰਨੋਂ ਭੈਣਾਂ ਇਹ ਮੇਕਅਪ ਦਾ ਸਮਾਨ ਵੇਚੀਏ?
ਖਿਆਲ ਦੇਖੋ ਸਰ, ਮਜਬੂਰੀ ਹੁੰਦੀ ਜਿਹੜੀ ਬੰਦੇ ਤੋਂ ਬਹੁਤ ਕੁਛ ਕਰਾਉਂਦੀ ਆ, ਹੈ ਨਾ। ਮਜਬੂਰੀ ਹੀ ਬੰਦੇ ਤੋਂ ਚੰਗੇ ਕੰਮ ਅਤੇ ਮਜਬੂਰੀ ਹੀ ਮਾੜੇ ਕੰਮ ਕਰਾਉਂਦੀ ਆ, ਕਿਉਂਕਿ ਕਈ ਲੋਕ ਤਾਂ ਇੱਦਾਂ ਦੇ ਹੁੰਦੇ ਆ ਜਿਹੜੇ ਇਹ ਸੋਚ ਲੈਂਦੇ ਆ ਕਿ ਅਸੀਂ ਇੱਦਾਂ ਦੇ ਕੀ ਕਰਾਂਗੇ ਅਤੇ ਸੁਸਾਈਡ ਤੱਕ ਵੀ ਕਰ ਲੈਂਦੇ। ਪਰ ਅਸੀਂ ਸੋਚਿਆ ਕਿ ਨਹੀਂ, ਜੇ ਸਾਡੇ ਜਿੱਦਾਂ ਮੰਮਾ ਨੇ ਸਾਰੀ ਉਮਰ ਸਾਡਾ ਬਹੁਤ ਕੀਤਾ, ਸਾਨੂੰ ਸੀਗਾ ਕਿ ਅੱਜ ਜੇ ਅਸੀਂ ਜਿੰਨਾ ਕੁ ਕਰ ਸਕਦੇ ਉਨਾ ਤਾਂ ਕਰੀਏ। ਸਾਰੀ ਉਮਰ ਮੰਮੀ ਤਾਂ ਕੰਮ ਨਹੀਂ ਕਰ ਸਕਦੇ, ਸਾਨੂੰ ਕੁਛ ਤਾਂ ਕਰਨਾ ਹੀ ਪੈਣਾ ਅਤੇ ਕੋਈ ਇੱਦਾਂ ਦਾ ਕੰਮ ਕੀਤਾ ਜਾਵੇ ਜਿੱਥੇ ਅਸੀਂ ਆਰਾਮ ਨਾਲ ਬੈਠ ਸਕੀਏ, ਕਿਉਂਕਿ ਇਹ ਬੈਠਣ ਵਾਲਾ ਹੀ ਕੰਮ ਕਰ ਸਕਦੇ, ਇਹ ਤਾਂ ਚੱਲ ਫਿਰ ਨਹੀਂ ਸਕਦੇ। ਤੇ ਅਸੀਂ ਸੋਚਿਆ ਕਿ ਚਲੋ ਇੱਦਾਂ ਦਾ ਕੁਛ ਕਰਦੇ ਹਾਂ ਕਿ ਬੈਠੇ ਵੀ ਰਹੀਏ ਔਰ ਕੰਮ ਵੀ ਹੋ ਜੇ ਅਤੇ ਸਾਡੀ ਆਪਣਾ ਰੋਟੀ ਪਾਣੀ ਵੀ ਚੱਲ ਜੇ। ਫਿਰ ਅਸੀਂ ਸੋਚਿਆ ਕਿ ਚਲੋ ਸ਼ੁਰੂ ਕਰਦੇ ਹਾਂ, ਲੋਕ ਬਥੇਰੇ ਲਾਉਂਦੇ ਫੜੀਆਂ, ਇਹਦੇ ਵਿੱਚ ਕਾਹਦੀ ਸ਼ਰਮ ਹੈਗੀ, ਅਸੀਂ ਤਾਂ ਰੋਟੀ ਖਾਣੀ, ਢਿੱਡ ਭਰਨਾ, ਜੋ ਮਰਜ਼ੀ ਕਰ ਲਓ, ਕੰਮ 'ਚ ਕੋਈ ਸ਼ਰਮ ਨਹੀਂ ਆ। ਇਸ ਲਈ ਅਸੀਂ ਫਿਰ ਇੱਦਾਂ ਸੋਚਿਆ ਕਿ ਥੋੜ੍ਹਾ ਜਿਹਾ ਸਮਾਨ ਲਗਾ ਕੇ ਬੈਠਦੇ ਹਾਂ, ਜਦੋਂ ਰੱਬ ਦੀ ਕਿਰਪਾ ਹੋਈ ਸ਼ੋਪ ਵੀ ਦੇਖ ਲਾਂਗੇ, ਸਾਲ 2 ਸਾਲ ਹਜੇ ਇੱਦਾਂ ਲਗਾਉਂਦੇ ਹਾਂ। ਅਤੇ ਰੱਬ ਨੇ ਬਹੁਤ ਜਲਦੀ ਕਿਰਪਾ ਕਰ ਦਿੱਤੀ ਆ ਅਤੇ ਚਲੋ ਅਸੀਂ ਉੱਥੋਂ ਅੱਜ ਇੱਥੇ ਤੱਕ ਪਹੁੰਚੇ ਹਾਂ। ਜੇ ਛੋਟਾ ਸੋਚਿਆ ਸੀ ਤਾਂ ਅੱਜ ਵੱਡਾ ਵੀ ਹੋ ਗਿਆ, ਹੈ ਨਾ। ਪਰਮਾਤਮਾ ਇੱਦਾਂ ਹੀ ਬਸ ਚਲਾਈ ਰੱਖੇ।
ਅੱਛਾ, ਖੁਸ਼ੀ ਬੜੀ ਹੁੰਦੀ ਹੋਵੇਗੀ ਤੁਹਾਨੂੰ, 2 ਮਹੀਨੇ ਦੇ ਵਿੱਚ ਇੰਨੀ ਤਰੱਕੀ ਹੋਈ, ਰੱਬ ਨੇ ਇੰਨਾ ਦਿੱਤਾ।
ਹਾਂਜੀ, ਬਹੁਤ ਖੁਸ਼ੀ ਹੁੰਦੀ ਆ ਕਿਉਂਕਿ ਇਹ
ਘਰ ਦੇ ਵਿੱਚ ਕਿਹੋ ਜਿਹਾ ਮਾਹੌਲ ਹੈ ਇਸ ਵਕਤ?
ਬਹੁਤ ਵਧੀਆ, ਕਿਉਂਕਿ ਮੰਮੀ ਤਾਂ ਬਹੁਤ ਖੁਸ਼ ਹੈਗੇ ਆ। ਮੰਮੀ ਨੇ ਸਾਨੂੰ ਸ਼ੁਰੂ ਤੋਂ ਸਪੋਰਟ ਵੀ ਬਹੁਤ ਕੀਤਾ ਆ। ਚਾਹੇ ਕੋਈ ਕਹਿ ਦੇਵੇ ਕਿ ਮੰਮੀ ਨੂੰ ਤੇਰੀਆਂ ਕੁੜੀਆਂ ਇੱਦਾਂ, ਕਿ ਜਿਹੜੀ ਮਾਂ ਆ ਉਹ ਹਰ ਟਾਈਮ ਨਾਲ ਰਹਿੰਦੀ, ਉਹਨੂੰ ਪਤਾ ਮੇਰਾ ਬੱਚਾ ਕਿੱਦਾਂ ਦਾ ਆ, ਹੈ ਨਾ। ਮੰਮੀ ਨੇ ਸਾਨੂੰ ਕਦੇ ਵੀ ਕਿਸੇ ਕੰਮ ਲਈ ਨਾ ਨਹੀਂ ਕੀਤੀ, ਹਮੇਸ਼ਾ ਸਪੋਰਟ ਕੀਤਾ। ਅਤੇ ਅਸੀਂ ਸਮਾਨ ਜਦੋਂ ਸਟਾਰਟਿੰਗ 'ਚ ਲੈਣ ਜਾਣਾ ਸੀ ਤਾਂ ਵੀ ਮੰਮੀ ਨੇ ਕਿਹਾ ਚਲੋ ਲੈ ਆਓ, ਕੋਈ ਗੱਲ ਨਹੀਂ। ਫਿਰ ਮੰਮੀ ਨੇ ਸਾਨੂੰ ਸਟਾਰਟਿੰਗ 'ਚ ਹੀ ਛੱਡ ਕੇ ਵੀ ਆਉਣਾ ਉੱਥੇ ਫੁੱਟਪਾਥ 'ਤੇ, ਨਾਲ ਸਮਾਨ ਛੱਡਣ ਆਉਣਾ, ਫਿਰ ਸ਼ਾਮ ਨੂੰ ਸਮਾਨ ਇਕੱਠਾ ਕਰਾਉਣ ਵੀ ਆਉਣਾ। ਅਤੇ ਮੰਮੀ ਨੂੰ ਹੁਣ ਇਸ ਗੱਲ ਦੀ ਖੁਸ਼ੀ ਆ ਕਿ ਇੱਕ ਤਾਂ ਮੇਰਾ ਚੱਕਰ ਬਚ ਗਿਆ, ਉੱਤੋਂ ਦੀ ਇਸ ਗੱਲ ਦੀ ਵੀ ਖੁਸ਼ੀ ਆ ਚਲੋ ਇਹਨਾਂ ਦਾ ਕੰਮ ਵੀ ਵਧਿਆ ਅਤੇ ਇਸ ਦੁਕਾਨ ਦੇ ਨਾਲ ਇਹ ਆ ਥੋੜ੍ਹਾ ਹੋਰ ਵੀ ਗਾਹਕ ਆਉਣਗੇ ਜ਼ਿਆਦਾ।
ਅੱਛਾ, ਇੱਕ ਇਹ ਸ਼ੁਰੂਆਤ ਕਿਵੇਂ, ਕਿਉਂਕਿ ਪਹਿਲਾਂ ਤਾਂ ਮੈਨੂੰ ਇਹ ਦੱਸਿਓ ਕਿੰਨੀ ਕੁ ਉਮਰ ਦੇ ਵਿੱਚ ਤੁਸੀਂ ਮਨ ਦੇ ਵਿੱਚ ਠਾਣਿਆ ਕਿ ਕੰਮ ਕਰਨਾ ਹੈ? ਤੁਹਾਡੇ ਵਰਗੇ ਲੋਕ, ਤੁਹਾਡੀ ਏਜ ਵਰਗੇ ਜਾਂ ਫਿਰ ਤੁਹਾਡੀ ਜਿੰਨੀ ਹਾਈਟ ਹੈ, ਉਹ ਲੋਕ ਘਰ ਦੇ ਵਿੱਚ ਬੈਠੇ ਰਹਿੰਦੇ ਸੀਗੇ। ਤੁਸੀਂ ਕਦੋਂ ਮਨ ਬਣਾਇਆ ਕਿ ਨਹੀਂ ਹੁਣ ਕੰਮ ਕਰਨਾ ਹੈ?
ਕੰਮ ਤਾਂ ਪਹਿਲਾਂ ਅਸੀਂ ਸਿਲਾਈ ਦਾ ਸ਼ੁਰੂ ਕੀਤਾ। ਮੇਰੇ ਮੰਮੀ ਸਿਲਾਈ ਕਰਦੇ ਸੀ, ਅਸੀਂ ਦੇਖ ਦੇਖ ਕੇ ਨਾਲ ਸਿਲਾਈ ਕਰਨ ਲੱਗ ਗਏ ਸੀ। ਮੈਂ 12-13 ਸਾਲ ਦੀ ਹੋਣੀ ਜਦੋਂ ਦੀ ਮੈਂ ਸਿਲਾਈ ਕਰ ਲੈਂਦੀ ਹਾਂ। ਉਸ ਤੋਂ ਬਾਅਦ ਫਿਰ ਜਿੱਦਾਂ ਮੇਰੇ ਓਪਰੇਟ ਹੋਏ, ਉਸ ਤੋਂ ਬਾਅਦ ਫਿਰ ਮੈਂ ਹੋਰ ਕੰਮ ਇੱਕ ਦੋ ਸਿੱਖੇ, ਕਢਾਈ ਸਿੱਖੀ, ਪੇਂਟ ਸਿੱਖਿਆ। ਮਤਲਬ ਮੈਂ 16 ਸਾਲ ਦੀ ਉਮਰ ਤੱਕ ਸਾਰੇ ਕੰਮ ਸਿੱਖ ਲਏ ਸੀ, ਪੜ੍ਹਾਈ ਵੀ ਔਰ ਨਾਲ ਨਾਲ ਕੰਮ ਵੀ। ਜਦੋਂ ਛੁੱਟੀਆਂ ਹੋਣੀਆਂ ਮੈਂ ਕੰਮ ਸਿੱਖਣ ਲੱਗ ਜਾਂਦੀ ਸੀ ਅਤੇ ਰੋਟੀ ਪਾਣੀ ਬਣਾਉਣਾ ਤਾਂ ਆਪਾਂ 9-10 ਸਾਲ ਦੀ ਉਮਰ 'ਚ ਕਰ ਲੈਂਦੇ ਸੀਗੇ। ਅਤੇ ਬਾਕੀ ਹੁਣ ਤਾਂ ਸਾਡੀ ਦੇਖ ਲਓ, ਹੁਣ ਮੈਂ 33 ਸਾਲ ਦੀ ਹੋ ਗਈ ਹਾਂ, ਬਸ ਉਦੋਂ ਦੇ ਹੁਣ ਕੰਮ ਹੀ ਕਰਦੇ ਆ ਰਹੇ, ਭਾਵੇਂ ਛੋਟਾ ਭਾਵੇਂ ਵੱਡਾ, ਥੋੜ੍ਹਾ ਥੋੜ੍ਹਾ ਕਰਦੇ ਹੀ ਆ ਰਹੇ ਹਾਂ।
ਅੱਛਾ, ਛੋਟੀ ਹਾਈਟ ਹੈ ਤੁਹਾਡੀ ਤੇ ਇਸ ਹਾਈਟ ਦੇ ਵਿੱਚ ਜਦੋਂ ਤੁਸੀਂ ਬੈਠਦੇ ਸੀਗੇ ਥਾਂ ਦੇ ਉੱਤੇ, ਲੋਕ ਤਾਂ ਬਥੇਰੇ ਰੁਕਦੇ ਹੋਣਗੇ ਤੁਹਾਡੇ ਕੋਲ ਤੁਹਾਨੂੰ ਦੇਖਣ ਲਈ, ਸਮਾਨ ਲੈਣ ਲਈ। ਲੋਕ ਜਦੋਂ ਆਉਂਦੇ ਸੀ ਉਹਨਾਂ ਦਾ ਰਿਐਕਸ਼ਨ ਕੀ ਹੁੰਦਾ ਸੀ ਪਹਿਲਾਂ?
ਜਿਹੜੇ ਤਾਂ ਵਧੀਆ ਲੋਕ ਹੁੰਦੇ ਸੀਗੇ ਉਹਨਾਂ ਦਾ ਰਿਐਕਸ਼ਨ ਤਾਂ ਬਹੁਤ ਵਧੀਆ ਹੁੰਦਾ ਸੀਗਾ ਵੀ ਸਮਾਨ ਲਗਾ ਕੇ ਬੈਠੇ, ਚਲੋ ਇਹਨਾਂ ਕੋਲੋਂ ਸਮਾਨ ਲੈਂਦੇ ਆ, ਪੁੱਛਦੇ ਹੁੰਦੇ ਕੋਈ ਵੀ ਚੀਜ਼ ਦੀ ਇਹਦੀ ਇਹ ਕਿੰਨੇ ਦੀ ਆ, ਇਹ ਕਿੱਦਾਂ ਆ। ਅਤੇ ਜੇ ਸਮਾਨ ਲੈ ਜਾਣਾ, ਜੇ ਕਿਸੇ ਦਾ 100-150 ਦਾ ਸਮਾਨ ਬਣਨਾ, ਕਿਸੇ ਨੇ 200 ਦੇ ਜਾਣਾ, ਕਿਸੇ ਨੇ 300 ਦੇ ਜਾਣਾ, ਵਾਧੂ ਦੇ ਜਾਣੇ। ਕਈ ਇੱਦਾਂ ਦੇ ਗਾਹਕ ਸਾਨੂੰ ਬਹੁਤ ਮਿਲੇ ਚੰਗੇ। ਜਿਹੜੇ ਜੇ ਕੋਈ ਮਾੜੇ ਮਿਲਦੇ ਸੀ ਤਾਂ ਉਹਨਾਂ ਦੇ ਰਿਐਕਸ਼ਨ ਤਾਂ ਪਹਿਲਾਂ ਸਾਨੂੰ ਦੇਖਣ ਨੂੰ, ਇਹ ਸਿਸਟਰ ਨੂੰ ਬਹੁਤ ਜ਼ਿਆਦਾ ਦੇਖਦੇ ਹੁੰਦੇ ਸੀ ਵੀ ਆਹ ਕਿੱਦਾਂ ਦੇ ਹੈਗੇ, ਮੈਨੂੰ ਦੇ ਦੇ, ਇੰਨੀ ਛੋਟੀ ਹੈਗੀ ਆ ਹੈ ਨਾ, ਇੱਦਾਂ ਸਵਾਲ ਕਰਨ ਲੱਗ ਜਾਂਦੇ ਸੀ ਬੜੇ ਮਤਲਬ। ਅਤੇ ਇੱਥੇ ਲਗਾਉਂਦੇ ਹੈਗੇ ਤੁਸੀਂ, ਇੱਥੇ ਕਿਰਾਇਆ ਲੈਂਦੇ ਆ, ਕਿੱਦਾਂ ਤੁਸੀਂ ਲਗਾਉਂਦੇ ਆ, ਇੱਥੇ ਸਮਾਨ ਕਿੱਦਾਂ ਲੈ ਕੇ ਆਉਂਦੇ ਆ, ਤਾਂ ਤੁਸੀਂ ਤਾਂ ਚੱਕਣ ਵਾਲੀਆਂ ਹੈ ਨਹੀਂ, ਮਤਲਬ ਬੜੇ ਤਰ੍ਹਾਂ ਦੇ ਸਵਾਲ ਕਰਦੇ ਸੀ। ਅਸੀਂ ਕਿਹਾ ਕੋਈ ਗੱਲ ਨਹੀਂ <laughs> ਕਰੋ।
ਕਾਫੀਆਂ ਨੂੰ ਇਗਨੋਰ ਮਾਰਿਆ, ਕਾਫੀਆਂ ਨੂੰ ਤੁਸੀਂ ਗੱਲਾਂ, ਕਿਉਂਕਿ 100 ਗੱਲਾਂ ਹੁੰਦੀਆਂ ਨੇ, ਉਹਨਾਂ ਸਾਰਿਆਂ ਨੂੰ ਕਿਵੇਂ ਤੁਸੀਂ ਮਤਲਬ ਪਿੱਛੇ ਛੱਡ ਕੇ ਇੰਨੀ ਮਿਹਨਤ ਕੀਤੀ?
ਕਿਉਂਕਿ ਪਿੱਛੇ ਤਾਂ ਛੱਡਣਾ ਹੀ ਪੈਣਾ ਸੀ, ਜੇ ਉਹਨਾਂ ਦੀਆਂ ਗੱਲਾਂ ਫੜ ਕੇ ਬਹਿ ਜਾਂਦੇ ਫਿਰ ਤਾਂ ਅੰਦਰ ਹੀ ਬੈਠਣਾ ਸੀ, ਅਤੇ ਅੰਦਰ ਬੈਠਿਆਂ ਨੂੰ ਤੁਸੀਂ ਵੀ ਸਮਝਦਾਰ ਆ, ਕੋਈ ਨਹੀਂ ਪੁੱਛਦਾ, ਕਿਹਨੇ ਪੁੱਛਣਾ ਹੈ ਨਾ। ਅੱਜ ਕੱਲ੍ਹ ਤਾਂ ਜਿੱਦਾਂ ਹੁਣ ਕਹਿ ਦਿਓ ਕਿ ਬੱਚੇ ਜਵਾਨ ਹੋ ਜਾਂਦੇ, ਮਾਂ ਪਿਓ ਵੀ ਨਹੀਂ ਪੁੱਛਦੇ, ਉਹ ਵੀ ਕਹਿੰਦੇ ਭਾਈ ਕਰੋ ਕੁਛ।
ਜੇ ਕੋਈ ਰੋਟੀ ਖਾਣੀ ਆ ਤੇ ਕੰਮ ਕਰੋ, ਹਨਾ। ਪਰ ਆਪ ਤਾਂ ਇਹੀ ਸੋਚੀਦਾ ਕਿ ਨਹੀਂ ਭਾਈ, ਸਾਨੂੰ ਪਤਾ ਆ ਕਿ ਸਾਡੇ ਘਰ ਦੀ ਕੰਡੀਸ਼ਨ ਹੀ ਇੱਦਾਂ ਦੀ, ਕਰਨਾ ਆਪ ਹੀ ਪੈਣਾ। ਜੇ ਲੋਕਾਂ ਦੀਆਂ ਗੱਲਾਂ ਸੁਣ ਕੇ ਅੰਦਰ ਬਹਿ ਗਏ ਤਾਂ ਫਿਰ ਤਾਂ ਬਸ ਅੰਦਰ ਹੀ ਬੈਠੇ ਰਹਿ ਜਾਂਗੇ।
ਪਰਿਵਾਰ ਦੇ ਵਿੱਚ ਸਾਰੇ ਹੀ ਛੋਟੇ ਨੇ ਜਾਂ ਫਿਰ ਉਹਨਾਂ ਦੀ ਹਾਈਟ ਕਈਆਂ ਦੀ ਨੋਰਮਲ ਹੈਗੀ ਹੈ?
ਨਹੀਂ, ਮੇਰੇ ਮੰਮੀ ਬਿਲਕੁਲ ਨੋਰਮਲ ਆ ਔਰ ਮੇਰੀ ਸਿਸਟਰ ਵੀ ਮੰਮੀ ਜਿੱਡੇ ਹੀ ਹੈਗੇ ਆ, ਮੇਰੇ ਤੋਂ ਛੋਟੇ ਆ, ਥਰਡ ਨੰਬਰ 'ਤੇ, ਉਹ ਵੀ ਬਿਲਕੁਲ ਨੋਰਮਲ ਆ। ਇੱਕ ਸਿਸਟਰ ਜਿਹੜੀ ਸਾਡੇ ਸਾਰਿਆਂ ਤੋਂ ਵੱਡੇ ਆ, ਇਹਨਾਂ ਵਾਂਗੂ ਆ, ਘਰ ਬੁਟੀਕ 'ਤੇ ਜਾਂਦੇ ਆ, ਤਰਪਾਈਆਂ ਕਰਦੇ ਆ। ਅਤੇ ਅਸੀਂ ਚਾਰ ਸਿਸਟਰ ਆ, ਉਹਨਾਂ ਵਿੱਚੋਂ ਦੋ ਇੱਦਾਂ ਆ, ਇੱਕ ਮੈਂ ਅਤੇ ਇੱਕ ਬਿਲਕੁਲ ਨੋਰਮਲ ਆ।
ਤੁਹਾਡਾ ਵਿਆਹ ਹੋਇਆ ਹੈ?
ਹਾਂਜੀ।
ਮੈਮ ਦਾ ਹੋਇਆ ਹੈ?
ਨਹੀਂ।
ਨਹੀਂ।
ਨਹੀਂ ਹੋਇਆ ਮੈਮ ਤੁਹਾਡਾ? ਅੱਛਾ, ਕਰਨਾ ਹੈ ਵਿਆਹ? ਤੁਸੀਂ ਸੋਚ ਰਹੇ ਹੋ, ਕਦੀ ਮਨ ਦੇ ਵਿੱਚ ਖਿਆਲ ਆਇਆ ਤੁਹਾਡੇ ਕਿ ਵਿਆਹ ਹੋਣਾ ਚਾਹੀਦਾ?
ਨਹੀਂ।
ਵੈਸੇ ਤੁਹਾਡੀ ਸਮਾਈਲ ਬੜੀ ਪਿਆਰੀ ਹੈ, ਮੈਂ ਪਹਿਲਾਂ ਤਾਂ ਇਹ ਕਹਿ ਦੇਵਾਂ, ਬੜੀ ਅੱਛੀ ਸਮਾਈਲ ਹੈ, ਹੱਸਦੇ ਰਿਹਾ ਕਰੋ ਪਹਿਲਾਂ ਤਾਂ ਤੁਸੀਂ।
ਹਾਂਜੀ, ਕੋਸ਼ਿਸ਼ ਤਾਂ ਇਹ ਰਹਿੰਦੀ ਹੈ ਕਿ ਹਮੇਸ਼ਾ ਹੱਸਦੇ ਰਹੀਏ, ਕਿਉਂਕਿ ਜੇ ਉਦਾਸ ਹੋਵਾਂਗੇ ਦੂਸਰਾ ਬੰਦਾ ਵੀ ਦੇਖ ਕੇ ਕਹੂਗਾ, ਯਾਰ ਇਹਨਾਂ ਕੀ ਗੱਲ ਕਰਨੀ ਹੈ, ਇਹਦਾ ਤਾਂ ਮੂੰਹ ਹੀ ਇੱਦਾਂ ਦਾ ਰਹਿੰਦਾ, ਇਹ ਤਾਂ ਹਮੇਸ਼ਾ ਖਿਝੀ ਰਹਿੰਦੀ। ਇਸ ਲਈ ਹਮੇਸ਼ਾ ਹੱਸਦੇ ਰਹੋ ਤਾਂ ਕਿ ਦੂਸਰਾ ਬੰਦਾ ਕਹੇ, ਹਾਂ ਇਹਨਾਂ ਗੱਲ ਕਰਦੀ ਤਾਂ ਹਮੇਸ਼ਾ ਹੱਸਮੁਖ ਰਹਿੰਦੀ ਆ।
ਹਾਂ, ਬਿਲਕੁਲ, ਹੱਸਣਾ ਹੱਸਣਾ ਬੜਾ ਸਿਹਤ ਲਈ ਵੀ ਬੜਾ ਵਧੀਆ, ਵੈਸੇ ਵੀ ਬੜਾ ਵਧੀਆ। ਅੱਛਾ, ਇੱਕ ਤੁਸੀਂ ਦੱਸ ਰਹੇ ਹੋ ਵਿਆਹ ਤੋਂ, ਹਸਬੈਂਡ ਤੁਹਾਡੇ ਨਾਲ ਹੀ ਰਹਿੰਦੇ ਨੇ?
ਰਹਿੰਦੇ ਤਾਂ ਨਾਲ ਹੀ ਸੀ, ਪਰ ਹੁਣ ਨਹੀਂ ਨਾਲ ਰਹਿੰਦੇ।
ਕਿੰਨੇ ਚਿਰ ਤੋਂ?
ਹੁਣ ਉਹਨਾਂ ਨੂੰ 4 ਮਹੀਨੇ ਹੋ ਗਏ।
ਕਿਉਂ ਛੱਡਿਆ ਕਿਉਂ ਤੁਹਾਨੂੰ ਉਹਨਾਂ ਨੇ? ਤੁਹਾਡੀ ਹਾਈਟ ਦੇ ਸੀਗੇ ਜਾਂ ਫਿਰ ਨੋਰਮਲ ਸੀਗੇ ਉਹ?
ਨਹੀਂ, ਉਹ ਤਾਂ ਮੇਰੇ ਤੋਂ ਲੰਬੇ ਸੀਗੇ। ਉਹਨਾਂ ਦੀ ਮਤਲਬ ਨੋਰਮਲ ਹੀ ਆ, ਪਰ ਥੋੜ੍ਹੇ ਮਧਰੇ ਕੱਦ ਦੇ ਸੀਗੇ, ਤਾਂ ਮੇਰੇ ਨਾਲ ਤਾਂ ਕਾਫੀ ਲੰਬੇ ਸੀਗੇ। ਮੈਂ ਤਾਂ ਉਹਨਾਂ ਦੇ ਹੱਥੇ ਕੀ ਆਉਂਦੀ ਹਾਂ। ਹਾਂਜੀ, ਅਤੇ ਉੱਦਾਂ ਸਿੱਖ ਹੈਗੇ ਆ, ਅੰਮ੍ਰਿਤਧਾਰੀ ਹੈਗੇ। ਹਾਂਜੀ।
ਉਹਨਾਂ ਨੇ ਕਿਉਂ ਤੁਹਾਨੂੰ ਕੋਈ ਕਾਰਨ ਦੱਸਿਆ ਜਾਂ ਫਿਰ ਕੁਛ?
ਨਹੀਂ, ਕਾਰਨ ਉਹ ਤਾਂ ਨਹੀਂ ਛੱਡਣਾ ਚਾਹੁੰਦੇ ਸੀ। ਉਹ ਤਾਂ ਹਜੇ ਵੀ ਚਾਹੁੰਦੇ ਆ ਕਿ ਮੈਂ ਵਾਪਸ ਜਾਂ ਆਉਣਾ ਵਾ, ਪਰ ਉਹ ਕਹਿੰਦੇ ਆ, ਮੈਨੂੰ ਫੋਨ 'ਤੇ ਤਾਂ ਉਹਨਾਂ ਨੇ ਇਹੀ ਕਿਹਾ ਕਿ ਮੇਰੇ ਮੰਮੀ ਨਹੀਂ ਆਉਣ ਦੇ ਰਹੇ, ਕਿਉਂਕਿ ਮੰਮੀ ਵੀ ਇੱਥੇ ਹੀ ਰਹਿੰਦੇ ਸੀ ਮੇਰੇ ਕੋਲ, ਕਿਉਂਕਿ ਉਹਨਾਂ ਦਾ ਇਹੀ ਬੇਟਾ ਹੀ ਹੈਗਾ ਅਤੇ ਰੱਖਣਾ ਤਾਂ ਅਸੀਂ ਸੀ, ਕਿਹਨੇ ਸੰਭਾਲਣਾ ਸੀਗਾ, ਹੈ ਨਾ। ਰਿਸ਼ਤੇਦਾਰ ਹੁੰਦੇ ਆ, ਆਪਾਂ ਥੋੜ੍ਹੀ ਦੇਰ ਲਈ ਉਹਨਾਂ ਕੋਲ ਜਾ ਸਕਦੇ ਆ, ਹੈ ਨਾ, ਥੋੜ੍ਹਾ ਟਾਈਮ ਰਹਿ ਸਕਦੇ, ਕੋਈ ਸਾਰੀ ਉਮਰ ਲਈ ਨਹੀਂ ਰੱਖਦਾ, ਕੋਈ ਦੁੱਖ ਤਕਲੀਫ 'ਚ ਵੀ ਨਹੀਂ ਕੋਈ ਪੁੱਛਦਾ, ਹੈ ਨਾ। ਅਤੇ ਅਸੀਂ ਤਾਂ ਉਹਨਾਂ ਨੂੰ, ਅਸੀਂ ਇੱਥੇ ਹੀ ਰਹਿੰਦੇ ਸੀ ਮੇਰੀ ਮੰਮੀ ਕੋਲ, ਉਹ ਵੀ ਮੇਰੇ ਨਾਲ ਹੀ, ਕਿਉਂਕਿ ਉਹਨਾਂ ਨੂੰ ਨਜ਼ਰ ਵੀ ਨਹੀਂ ਆਉਂਦਾ ਅੱਖਾਂ ਤੋਂ, ਅਤੇ ਇਸ ਲਈ ਮੇਰੇ ਨਾਲ ਹੀ ਰਹਿ ਰਹੇ ਸੀਗੇ। ਅਤੇ ਬਸ ਉਹਨਾਂ ਦਾ ਨੇਚਰ ਥੋੜ੍ਹਾ ਇੱਦਾਂ ਸ਼ੁਰੂ ਤੋਂ ਹੀ, ਸਾਰੇ ਮੈਨੂੰ ਦੱਸਦੇ ਆ ਮੇਰੇ ਸਹੁਰਿਆਂ ਵਾਲੇ ਕਿ ਇਹਨਾਂ ਦਾ ਨੇਚਰ ਸ਼ੁਰੂ ਤੋਂ ਹੀ ਇੱਦਾਂ ਦਾ ਹੈਗਾ, ਘੱਟ ਹੀ ਉਹਨਾਂ ਦੀ ਬਣਦੀ ਆ ਕਿਸੇ ਨਾਲ ਵੀ। ਅਤੇ ਉਹ ਜਿੱਦਾਂ ਇੱਦਾਂ ਹੀ ਫਿਰ ਮੇਰੇ ਨਾਲ ਵੀ ਬਹੁਤ ਰੂਡਲੀ ਲੱਗ ਪਏ ਸੀ, ਮੇਰੇ ਨਾਲ ਹੌਲੀ ਹੌਲੀ ਹੁਣ ਤਾਂ ਮੇਰੀ ਫੈਮਿਲੀ ਨਾਲ ਵੀ ਕਰਨ ਲੱਗ ਗਏ ਸੀਗੇ ਜਿੱਦਾਂ। ਅਤੇ ਬਸ ਇੱਦਾਂ ਹੀ ਥੋੜ੍ਹਾ ਗੁੱਸਾ ਹੋ ਗਏ ਸੀਗੇ, ਲੜਾਈ ਹੋਈ ਸੀਗੀ ਅਤੇ ਬੋਲ ਬੋਲ ਕੇ ਗਏ ਸੀ, ਆਪਾਂ ਛੱਡ ਕੇ ਆਏ ਸੀ ਜਾ ਕੇ। ਅਤੇ ਹੁਣ ਤਾਂ ਬਹੁਤ ਗੱਲਾਂ ਕਰਦੇ ਪਏ, ਬੜਾ ਝੂਠ ਤੂਫਾਨ ਬੋਲਦੇ। ਅਤੇ ਮੇਰੇ ਹਸਬੈਂਡ ਤਾਂ ਰੱਖੜੀ ਬਣਾਉਣ ਗਏ ਸੀ ਪਹਿਲਾਂ, ਮੈਂ ਤਾਂ ਮੇਰੇ ਹਸਬੈਂਡ ਅਸੀਂ ਉਹਨਾਂ ਨੂੰ ਛੱਡ ਕੇ ਆ ਗਏ ਸੀਗੇ। ਫਿਰ ਮੇਰੇ ਹਸਬੈਂਡ ਤੋਂ ਕਿਹਾ ਸੀ, ਕਹਿੰਦੇ ਰੱਖੜੀ ਬਣਾ ਜੀ ਮਾਮਾ ਜੀ ਦੀ ਬੇਟੀ ਤੋਂ, ਅਤੇ ਉਹ ਰੱਖੜੀ ਬਣਾਉਣ ਗਏ ਸੀ ਅਤੇ ਵਾਪਸ ਹੀ ਨਹੀਂ ਆਏ। ਅਤੇ ਮੁੜ ਕੇ ਕਹਿੰਦੇ ਕਿ ਮੈਂ ਨਹੀਂ ਆਉਣਾ, ਮੈਂ ਤਾਂ ਕੰਮ ਕਰਨ ਲੱਗ ਗਿਆ ਇੱਥੇ, ਵੀ ਤੂੰ ਇੱਥੇ ਆ ਜਾ।
ਖਰਚਾ ਪਾਣੀ ਭੇਜਦੇ ਨੇ ਤੁਹਾਨੂੰ?
ਕੁਛ ਨਹੀਂ ਭੇਜਦੇ।
ਮੈਂ ਆਪਣਾ ਖਰਚਾ ਆਪ ਹੀ ਕਰਦੀ। ਮੇਰਾ ਬੇਟਾ ਆ 2 ਸਾਲ ਦਾ, ਉਹਦਾ ਵੀ ਖਰਚਾ, ਕਿ ਮੇਰਾ ਬੇਟਾ ਥੋੜ੍ਹਾ ਜਦੋਂ ਜਨਮ ਤੋਂ ਬਾਅਦ ਬਿਮਾਰ ਹੋ ਗਿਆ ਸੀਗਾ ਅਤੇ ਉਹਦੀ ਕੰਡੀਸ਼ਨ ਹੁਣ ਇੱਦਾਂ ਦੀ ਆ, ਉਹ ਜਲਦੀ ਜਲਦੀ ਬਿਮਾਰ ਹੋ ਜਾਂਦਾ ਆ। ਮਤਲਬ ਠੀਕ ਵੀ ਰਹਿੰਦਾ ਪਰ ਜਲਦੀ ਹੋ ਜਾਂਦਾ, ਫਿਰ ਉਹਦੀਆਂ ਦਵਾਈਆਂ ਬਹੁਤ ਆਉਂਦੀਆਂ ਆ। ਉਹ ਵੀ ਸਾਰਾ ਖਰਚਾ ਮੈਂ ਹੀ ਕਰ ਰਹੀ। ਜਦੋਂ ਦੇ ਉਹ ਗਏ ਆ, 4-5 ਵਾਰ ਮੇਰਾ ਬੇਟਾ ਬਿਮਾਰ ਹੋ ਗਿਆ, ਸਾਰਾ ਖਰਚਾ ਮੈਂ ਖੁਦ ਹੀ ਕਰ ਰਹੀ ਹਾਂ। ਉਹ ਨਹੀਂ ਪੁੱਛਦੇ ਕੋਈ ਪੈਸਾ ਚਾਹੀਦਾ ਭੇਜਾਂ ਮੁੰਡੇ ਨੂੰ ਕੁਛ ਲੈ ਦੀ, ਨਹੀਂ, ਕੁਛ ਨਹੀਂ।
ਮਾਂ ਨੇ ਕਾਫੀ ਦੁੱਖ ਝੇਲਿਆ ਜਦੋਂ ਤੁਸੀਂ ਛੋਟੇ ਹੋਣਗੇ, ਤਿੰਨਾਂ ਨੂੰ ਲੈ ਕੇ ਜਾਣਾ। ਹੁਣ ਵੀ ਜਦੋਂ ਤੁਸੀਂ ਜਾਂਦੇ ਸੀਗੇ ਕੰਮ ਕਰਨ, ਉਦੋਂ ਵੀ ਤੁਹਾਨੂੰ ਜਿਵੇਂ ਮੈਮ ਨੂੰ ਲੈ ਕੇ ਜਾਂਦੇ ਸੀਗੇ ਚੱਕ ਕੇ, ਮਾਂ ਨੇ ਤਾਂ ਕਦੀ ਇਹ ਨਹੀਂ ਕਿਹਾ ਹੋਣਾ ਕਿ ਤੁਹਾਨੂੰ ਮੈਂ ਲੈ ਕੇ ਜਾਂਦੀ ਹਾਂ ਇੱਦਾਂ, ਮੈਨੂੰ ਕੁਛ ਕਰਕੇ ਦਿਖਾਓ ਜਾਂ ਕੁਛ? ਮਾਂ ਦੇ ਮੂੰਹ ਕਦੀ ਇੱਦਾਂ ਦਾ ਤਾਂ ਨਹੀਂ ਹੋਇਆ?
ਨਹੀਂ, ਮੇਰੇ ਮੰਮੀ ਨੇ ਕਦੇ ਨਹੀਂ ਸਾਨੂੰ ਅੱਜ ਤੱਕ ਇੱਦਾਂ ਕਿਹਾ। ਉੱਦਾਂ ਮੰਮੀ ਇਹਨਾਂ ਨੂੰ ਕਹਿੰਦੇ ਹੁੰਦੇ ਆ, ਪਰ ਉਹ ਜਿੱਦਾਂ ਨੈਗੇਟਿਵਿਟੀ ਮਨ 'ਚ ਲੈ ਕੇ ਨਹੀਂ, ਇਹ ਕਹਿੰਦੇ ਹੁੰਦੇ ਆ ਕਿ ਕੁਛ ਥੋੜ੍ਹਾ ਬਹੁਤਾ ਕਰਿਆ ਕਰੋ, ਇੱਦਾਂ ਨਾ ਬੈਠੀਆਂ ਰਿਹਾ ਕਰੋ, ਕਿਉਂਕਿ ਅੱਜ ਮੈਂ ਹੈਗੀ ਤੁਹਾਨੂੰ ਪੁੱਛੀ ਜਾਂਦੀ, ਜੇ ਕੱਲ੍ਹ ਨੂੰ ਮੈਨੂੰ ਕੁਛ ਹੋ ਗਿਆ ਤੁਹਾਨੂੰ ਕਿਸੇ ਨੇ ਬੈਠੀਆਂ ਨੂੰ ਰੋਟੀ ਨਹੀਂ ਦੇਣੀ। ਆਪਣੇ ਹੱਥ ਦੇ ਵਿੱਚ ਤੁਹਾਡੇ ਹੁਨਰ ਹੋਊਗਾ, ਤੁਸੀਂ ਕਰਕੇ ਖਾ ਸਕਦੀਆਂ ਵਾ। ਉੱਦਾਂ ਮੇਰੇ ਮੰਮਾ ਨੇ ਕਦੀ ਇੱਦਾਂ ਨਹੀਂ ਕਿਹਾ ਕਿ ਤੁਸੀਂ ਇੱਦਾਂ ਕਰੋ। ਹੁਣ ਮੈਂ ਵੀ ਆ, ਮੇਰੇ ਹਸਬੈਂਡ ਵੀ ਗਏ ਸੀ, ਪਰ ਮੇਰੇ ਮੰਮੀ ਨੇ ਮੈਨੂੰ ਇੱਕ ਵਾਰ ਵੀ ਨਹੀਂ ਕਿਹਾ ਕਿ ਤੂੰ ਮਤਲਬ ਹੁਣ ਤੇਰੇ ਕੋਲ ਮੁੰਡਾ ਵੀ ਆ, ਇੰਨਾ ਖਰਚਾ ਮੈਂ ਕਿੱਥੋਂ ਕਰਨਾ, ਆਪਣਾ ਕੰਮ ਕਰ। ਨਹੀਂ, ਅਸੀਂ ਆਪ ਹੀ ਮਨ 'ਚ ਇੱਦਾਂ ਸੋਚ ਲੈਂਦੇ, ਕਿਉਂਕਿ ਸਾਡੇ ਮੰਮਾ ਨੇ ਸਾਨੂੰ ਸ਼ੁਰੂ ਤੋਂ ਸੰਸਕਾਰ ਹੀ ਇੱਦਾਂ ਦੇ ਦਿੱਤੇ ਕਿ ਸਾਨੂੰ ਇੱਦਾਂ ਕਦੇ ਲੋੜ ਹੀ ਨਹੀਂ ਪਈ ਕਿ ਕੋਈ ਅਗਲਾ ਸਾਨੂੰ ਕੋਈ ਗੱਲ ਕਵੇ। ਅਸੀਂ ਆਪ ਹੀ ਸੋਚ ਲਈਦੀ ਕਿ ਅਗਲੇ ਦੇ ਕਹਿਣ ਤੋਂ ਪਹਿਲਾਂ ਆਪ ਹੀ, ਕੱਲ੍ਹ ਨੂੰ ਸਾਡੇ ਮੰਮੀ ਕਹਿਣ, ਮੈਂ ਆਪ ਹੀ ਪਹਿਲਾਂ ਹੀ ਸੋਚ ਲਿਆ ਕਿ ਕੰਮ ਕਰਨਾ ਵਾ, ਇੱਦਾਂ ਗੁਜ਼ਾਰਾ ਨਹੀਂ ਹੋਣਾ। ਬੇਟਾ ਕੱਲ੍ਹ ਨੂੰ ਪੜ੍ਹਾਉਣ ਵਾਲਾ ਵੀ ਹੋ ਗਿਆ, ਉਹਦਾ ਖਰਚਾ ਵੀ ਮੈਂ ਹੀ ਚੱਕਣਾ। ਕਿਉਂਕਿ ਦੇਖੋ ਸਾਡੀ ਮਾਂ ਨੇ ਸਾਨੂੰ ਪਾਲਿਆ, ਅਗਾਂਹ ਸਾਡੇ ਬੱਚਿਆਂ ਦਾ ਥੋੜ੍ਹੀ ਠੇਕਾ ਲਿਆ ਉਹਨਾਂ ਨੇ। ਅਸੀਂ ਪੇਰੈਂਟਸ ਹੈਗੇ, ਸਾਡੀ ਜ਼ਿੰਮੇਵਾਰੀ ਆ ਕਿੱਦਾਂ ਅਸੀਂ ਆਪਣੇ ਬੱਚੇ।
ਤੁਹਾਡਾ ਬੇਟਾ ਨੋਰਮਲ ਹੈ ਜਾਂ ਫਿਰ ਉਹ ਵੀ ਤੁਹਾਡੇ ਵਾਂਗ ਹੈ?
ਨਹੀਂ, ਉਹ ਤਾਂ ਨੋਰਮਲ ਹੀ ਆ, 2 ਸਾਲ ਦਾ, ਉਹ ਤਾਂ ਹਜੇ ਛੋਟਾ ਆ।
ਕਿੰਨੀ ਹਾਈਟ ਕਿੰਨੀ ਹੋ ਗਈ ਉਹਦੀ?
ਹਾਈਟ ਇੱਦਾਂ ਮੈਨੂੰ ਯਾਦ ਨਹੀਂ, ਐਡਾ ਕੁ ਹੈਗਾ।
ਤੁਹਾਡੇ ਕਿੱਡਾ ਹੋ ਗਿਆ ਮਤਲਬ?
ਮੇਰੇ ਮੋਢਿਆਂ ਤੱਕ ਪਹੁੰਚਣ ਵਾਲਾ ਹੀ ਆ।
ਅੱਛਾ, ਚਲੋ ਵਧੀਆ ਹੈ ਤੁਹਾਡਾ ਲੜਕਾ ਤੁਹਾਡਾ, ਕਿਉਂਕਿ ਤੁਸੀਂ ਇੰਨਾ ਸਟਰਗਲ ਕੀਤਾ, ਅੱਗੇ ਜਾ ਕੇ ਉਹ ਤੁਹਾਨੂੰ ਸਾਂਭੇ, ਉਹ ਤਾਂ ਚਲੋ ਹੈ ਮਨ ਦੇ ਵਿੱਚ। ਅੱਛਾ, ਇੱਕ ਮੈਂ ਬੜੇ ਲੋਕ ਦੇਖੇ ਨੇ ਵੈਸੇ, ਆਖਰੀ ਮੇਰਾ ਪ੍ਰਸ਼ਨ ਵੀ ਇਹੀ ਹੈ, ਬੜੇ ਲੋਕ ਦੇਖੇ ਨੇ ਨਿਰਾਸ਼ ਹੋ ਜਾਂਦੇ ਨੇ ਜਿਹੜੇ ਹੈਂਡੀਕੈਪ ਹੁੰਦੇ ਨੇ, ਉਹਨਾਂ ਨੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ?
ਸੁਨੇਹਾ ਤਾਂ ਇਹੀ ਵੀ ਦੇਖੋ, ਨਿਰਾਸ਼ ਹੋਣ ਨਾਲ ਕੁਛ ਨਹੀਂ ਹੋਣਾ, ਹੈ ਨਾ, ਵੀ ਜੋ ਜਿੰਨਾ ਕੁ ਅਸੀਂ ਕਰਨ ਜੋਗੇ ਹੈਗੇ ਹਾਂ ਓਨਾ ਕੁ ਕਰੋ, ਕਿਉਂਕਿ ਅਸੀਂ ਵੀ ਬਹੁਤ ਵੀਡੀਓਜ਼ ਵੀ ਦੇਖਦੇ ਹਾਂ, ਕਈ ਲੋਕਾਂ ਦੇ ਤਾਂ ਹੱਥ ਵੀ ਨਹੀਂ ਹੈਗੇ, ਪੈਰ ਵੀ ਨਹੀਂ ਹੈਗੇ, ਫਿਰ ਵੀ ਕੰਮ ਕਰ ਰਹੇ ਆ, ਕਿਸੇ ਨਾ ਕਿਸੇ ਤਰੀਕਾ ਉਹਨਾਂ ਨੇ ਆਪਣੇ ਜੁਗਾੜ ਲਾਏ ਹੁੰਦੇ, ਹੈ ਨਾ। ਇਸ ਹਿਸਾਬ ਨਾਲ ਆਪਾਂ ਇਹੀ ਕਹਿੰਦੇ ਸਾਰਿਆਂ ਨੂੰ ਕਿ ਦੇਖੋ ਵੀ ਜੇ ਅਸੀਂ ਸਾਡੇ ਹੱਥ ਪੈਰ ਕਾਇਮ ਆ, ਜਿੰਨਾ ਕੁ ਅਸੀਂ ਕਰਨ ਜੋਗੇ ਹੈਗੇ ਕਰੋ। ਜਿਹੜਾ ਕਿਸੇ ਤੋਂ ਮੰਗਣਾ, ਕੱਲ੍ਹ ਨੂੰ ਗੱਲ ਸੁਣਨੀ, ਆਪਣਾ ਕੰਮ ਕਰੋ, ਆਪਣੇ ਹੱਥਾਂ ਦੀ ਕਮਾਈ ਨਾਲ ਦੀ ਰੀਸ ਨਹੀਂ ਹੈਗੀ।
ਠੀਕ ਹੈ, ਸ਼ੁਕਰੀਆ। ਤੇ ਹਮੇਸ਼ਾ ਤੁਸੀਂ ਸਮਾਈਲ ਮੂੰਹ ਤੇ ਬਰਕਰਾਰ ਰੱਖਿਓ ਜਿਵੇਂ ਮੈਮ ਦੀ ਹੈ। ਮੈਮ, ਮੈਨੂੰ ਲੱਗਦਾ ਹੈ ਜਦੋਂ ਇਹ ਤੁਹਾਡੇ ਨਾਲ ਗੱਲ ਕਰਦਾ ਉਦੋਂ ਮੈਮ ਚੁੱਪ ਹੋ ਜਾਂਦੇ ਨੇ ਇੱਕਦਮ ਸ਼ਾਂਤ, ਜਿਵੇਂ ਮਤਲਬ ਕਿ ਹੋ ਗਏ, ਗੁੱਸੇ ਹੋ ਗਏ ਨੇ। ਜਦੋਂ ਮੈਂ ਦੇਖਦਾ ਉਦੋਂ ਸਮਾਈਲ ਕਰ ਦਿੰਦੇ ਨੇ। ਚਲੋ ਮੈਮ, ਇਦਾਂ ਹੀ ਸਮਾਈਲ ਰੱਖਿਓ ਹਮੇਸ਼ਾ ਫੇਸ ਦੇ ਉੱਤੇ। ਦੁਬਾਰਾ ਜੇ ਤੁਹਾਨੂੰ ਮਿਲਣ ਆਵਾਂ ਤਾਂ ਫੇਸ ਤੇ ਇਹੀ ਸਮਾਈਲ ਹੋਣੀ ਚਾਹੀਦੀ ਹੈ ਤੁਹਾਡੀ।
ਹਾਂਜੀ ਹਾਂਜੀ, ਜ਼ਰੂਰ।
ਮੈਂ ਇੱਕ ਦਿਨ ਜ਼ਰੂਰ ਆਊਂਗਾ ਕਿਉਂਕਿ ਤੁਸੀਂ ਅੱਛਾ, ਬੜਾ ਬੜਾ ਅੱਛਾ ਲੱਗ ਰਿਹਾ ਤੁਸੀਂ। ਇਹ ਹੁਣ ਸ਼ਾਪ ਬਣ ਜਾਵੇਗੀ ਬੜੀ ਅੱਛੀ। ਬੜੀ ਅੱਛੀ ਮਿਹਨਤ ਕੀਤੀ ਹੈ ਤੁਸੀਂ, ਮਿਹਨਤ ਕਰਕੇ ਇੰਨਾ ਕੁਛ ਅਰਨ ਕੀਤਾ ਹੈ ਤੇ ਤੁਹਾਡੀ ਸਕਸੈਸ ਦੇ ਉੱਤੇ ਮੈਂ ਜ਼ਰੂਰ ਆਊਂਗਾ ਜਦੋਂ ਓਪਨਿੰਗ ਹੋਵੇਗੀ ਇਸ ਦੀ। ਸ਼ੁਕਰੀਆ ਤੁਸੀਂ ਸਮਾਂ ਦਿੱਤਾ। ਤਾਂ ਇਹ ਉਹ ਭੈਣਾਂ ਨੇ ਜਿਨ੍ਹਾਂ ਨੇ ਇਹ ਸਾਬਤ ਕਰ ਦਿੱਤਾ ਹੈ ਕਿ ਹੈਂਡੀਕੈਪ ਹੋਣਾ ਕੋਈ ਇੱਕ ਸਰੀਰਕ ਅੰਗ ਦਾ ਚਲੇ ਜਾਣਾ ਕੋਈ ਰੱਬ ਦਾ ਦੋਸ਼ ਦੇਣ ਵਾਲੀ ਗੱਲ ਨਹੀਂ ਹੈਗੀ, ਰੱਬ ਨੂੰ ਕੋਸਣ ਵਾਲੀ ਗੱਲ ਨਹੀਂ ਹੈਗੀ ਹੈ। ਬਸ ਰੱਬ ਨੇ ਤੁਹਾਨੂੰ ਅਜਿਹਾ ਬਣਾਇਆ ਹੈ, ਕੋਈ ਚੈਲੰਜ ਅਜਿਹਾ ਦਿੱਤਾ ਹੈ ਕਿ ਉਸ ਨੂੰ ਤੁਸੀਂ ਪਾਰ ਕਰਕੇ ਜਾਣਾ ਹੈ। ਤੁਸੀਂ ਆਪਣੀ ਲਾਈਫ ਦੇ ਵਿੱਚ ਮਿਹਨਤ ਕਰਕੇ ਜਿਹੜਾ ਹੈ ਉਸ ਚੈਲੰਜ ਨੂੰ ਪਾਰ ਕਰਨਾ ਹੈ। ਉਮੀਦ ਕਰਦੇ ਹਾਂ ਤਸਵੀਰਾਂ ਤੁਹਾਨੂੰ ਚੰਗੀਆਂ ਲੱਗ ਰਹੀਆਂ ਹੋਣਗੀਆਂ, ਲੱਗ ਰਹੀਆਂ ਨੇ। ਵੱਧ ਤੋਂ ਵੱਧ ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਕਰੋ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.